ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ 23 ਸਾਲਾ ਲੜਕੀ ਨੂੰ ਘਰ ਵਿੱਚੋਂ ਅਗਵਾ ਕਰਕੇ ਗੈਂਗ ਰੇਪ ਦੀ ਘਟਨਾ ਨੂੰ ਦੋ ਆਰੋਪੀਆਂ ਨੇ ਅੰਜਾਮ ਦਿੱਤਾ। ਪਿੰਡ ਦੇ ਹੀ ਆਰੋਪੀ ਇਹ ਰਹਿਣ ਵਾਲੇ ਸਨ ਤੇ ਗੈਂਗ ਰੇਪ ਤੋਂ ਬਾਅਦ ਪਿੰਡ ਦੇ ਬਾਹਰ ਲੜਕੀ ਨੂੰ ਸੁੱਟ ਕੇ ਇਹ ਆਰੋਪੀ ਫਰਾਰ ਹੋ ਗਏ। ਪੀੜਿਤ ਲੜਕੀ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਨੇ ਦੋ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਕੀਤਾ ਹੈ।
ਬਾਹਰ ਬਾਥਰੂਮ ਕਰਨ ਨਿਕਲਣ ਲੱਗੀ ਸੀ ਮੈਂ। ਬਾਥਰੂਮ ਕਰਕੇ ਬਾਹਰ ਨਿਕਲਦੀ ਪਈ ਸੀ ਬਾਥਰੂਮ ਚੋਂ। ਉਹਨਾਂ ਮੇਰਾ ਮੂੰਹ ਫੜ ਲਿਆ, ਮੂੰਹ ਫੜ ਕੇ ਧਮਕੀਆਂ ਦਿੱਤੀਆਂ।
ਕੌਣ ਬੰਦੇ ਸੀਗੇ?
ਸੁਖਚੈਨ ਤੇ ਗੁਰਚਰਨ।
ਕਿੱਥੋਂ ਦੇ?
ਸਾਡੇ ਪਿੰਡ ਦੇ ਹੀ ਸੀ, ਪਿੰਡ 'ਚ ਰਹਿਣ ਵਾਲੇ।
ਪਿੰਡ ਦੇ ਦੋ ਬੰਦੇ ਸੀਗੇ?
ਹਾਂਜੀ, ਦੋ ਸੀ।
ਮੂੰਹ ਬੰਨ੍ਹ ਕੇ ਬਾਹਰ?
ਹਾਂ, ਮੂੰਹ ਬੰਨ੍ਹ ਕੇ ਬਾਹਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਧਮਕੀਆਂ ਦੇ ਕੇ।
ਹਾਂ।
ਫਿਰ ਉਸ ਤੋਂ ਬਾਅਦ ਉੱਥੇ ਲੈ ਗਏ, ਸਾਡੇ ਪਿੰਡ 'ਚ ਕੋਈ ਹਵੇਲੀ ਹੈਗੀ ਸੀ, ਉੱਥੇ ਰਹਿਣ ਵਾਲਾ ਕੋਈ ਵੀ ਨਹੀਂ ਹੈਗਾ ਸੀ, ਹਵੇਲੀ ਵਿਹਲੀ ਸੀ।
ਖਾਲੀ ਜਗ੍ਹਾ ਹੈ?
ਖਾਲੀ ਜਗ੍ਹਾ ਸੀ, ਖਾਲੀ ਘਰ ਸੀ, ਉੱਥੇ ਲੈ ਗਏ।
ਹਾਂਜੀ।
ਉਹਨਾਂ ਦੀ ਮਨ ਮਰਜ਼ੀ ਕੀਤੀ, ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰੇਂਗੀ ਤੇ ਓਦਾਂ ਹੋਏਗਾ, ਨਹੀਂ ਤਾਂ ਅਸੀਂ ਤੈਨੂੰ ਧਮਕੀਆਂ ਦਿੰਦੇ ਸੀ, ਮਾਰ ਦੇਵਾਂਗੇ ਤੈਨੂੰ।
ਧਮਕੀਆਂ ਦਿੰਦੇ ਰਹੇ? ਜ਼ਬਰ
ਉਹਨਾਂ ਪਿਸਤੌਲ ਵੀ ਦਿਖਾਇਆ ਸੀ। ਉਹਨਾਂ ਦੀ ਮਰਜ਼ੀ ਨਾਲ ਕੱਪੜੇ ਉਤਾਰ ਕੇ ਪਹਿਲਾਂ ਸੁਖਚੈਨ ਨੇ ਕੀਤਾ, ਫਿਰ ਬਾਅਦ ਤੇ ਨੇ।
ਹੂੰ ਹੂੰ। ਪਿਸਤੌਲ ਕਿਹਦੇ ਕੋਲ ਸੀਗਾ?
ਸੁਖਚੈਨ ਕੋਲ।
ਪਿਸਤੌਲ ਸੀਗਾ? ਤੇ ਪਿਸਤੌਲ ਦੇ ਨੋਕ ਤੇ ਹੋਇਆ ਸਾਰਾ ਕੁਛ?
ਹਾਂ ਦੋਨ। ਹਾਂਜੀ।
ਹਾਂ ਹਾਂ।
ਤੇ ਗੁਰਚਰਨ ਕੋਲ, ਗੁਰਚਰਨ ਨੇ ਬਾਅਦ ਤੇ ਕੀਤਾ।
ਅੱਛਾ, ਹੁਣ ਉਸ ਤੋਂ ਬਾਅਦ ਭੱਜ ਗਏ ਕਿਸ ਤਰ੍ਹਾਂ?
ਉਸ ਤੋਂ ਬਾਅਦ ਮੈਂ ਮਸਾਂ ਜਾਨ ਬਚਾ ਤੇ ਉੱਥੋਂ ਭੱਜੀ ਸੀ,
ਹੈਂ।
ਮਿੰਨਤ ਤਰਲਾ ਕਰਕੇ। ਤੇ ਉਸ ਤੋਂ
ਹੁਣ ਪੁਲਿਸ ਵੱਲੋਂ ਕਾਰਵਾਈ ਉਹਨਾਂ ਤੇ ਕੀਤੀ ਗਈ?
ਹਾਂਜੀ, ਕੀਤੀ ਗਈ ਹੈ, ਬਾਕੀ ਉਹ ਫੜਿਆ ਨਹੀਂ ਨਾ, ਉਹ ਫੜੇ ਜਾਣ।
ਹਾਂ। ਜਿਨ੍ਹਾਂ ਨੇ ਹਰਕਤ ਕੀਤੀ ਹੈ?
ਹਾਂਜੀ।
ਫੜੇ ਜਾਣੇ ਚਾਹੀਦੇ ਨੇ।
ਫੜੇ ਜਾਣੇ ਚਾਹੀਦੇ ਨੇ।
ਦੋਨੋਂ ਵਿਆਹੇ ਜਾਂ ਕੁਆਰੇ ਨੇ ਦੋਵੇਂ?
ਕੁਆਰੇ ਹੀ ਨੇ ਦੋਨੇ।
ਦੋਵੇਂ ਕੁਆਰੇ ਨੇ?
ਹਾਂਜੀ, ਦੋਨੇ ਕੁਆਰੇ ਨੇ।
ਕੀ ਲੱਗਦੇ ਸੀ ਇੱਕ ਦੂਜੇ ਦੇ?
ਚਾਚੇ ਤਾਇਆਂ ਦੇ ਭਰਾ।
ਭਰਾ ਸੀਗੇ, ਦੋਨੇ ਭਰਾਵਾਂ ਨੇ ਕੀਤਾ ਇਹ ਅੰਜਾਮ?
ਤੇ ਹਾਂ। ਹਾਂ, ਦੋਨਾਂ ਨੇ ਕੀਤਾ। ਹਾਂਜੀ।
ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ 23 ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ। ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ FIR ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ, 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ। ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ੍ਹ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ 285 ਅਧੀਨ ਧਾਰਾ 70(1) BNS, ਜੋ ਕਿ ਗੈਂਗ ਰੇਪ ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਦੋ ਆਰੋਪੀਆਂ ਤੇ ਕੀਤਾ ਹੈ, ਦੋ ਆਰੋਪੀਆਂ ਨੇ ਅੰਜਾਮ ਦਿੱਤਾ?
ਜੀ, ਦੋ ਬੰਦਿਆਂ ਤੇ ਆਰੋਪ ਨੇ। ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ। ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਇਹ ਫੜਨੇ ਨੇ ਦੋਸ਼ੀ?
ਨਹੀਂ, ਹਜੇ ਅਰੈਸਟ ਨਹੀਂ ਕੀਤੇ ਗਏ।